ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਅਗਰ ਪੰਜਾਬ ਦੀ ਸਿਆਸਤ ਦੀ ਗੱਲ ਕੀਤੀ ਜਾਏ ਤਾਂ ਅਕਾਲੀ ਦਲ ਬੇਹੱਦ ਮਾੜੇ ਦੌਰ ਚੋਂ ਨਿਕਲ ਰਿਹਾ ਹੈ। ਅਕਾਲੀ ਦਲ ਦੇ ਸੀਨੀਅਰ ਲੀਡਰ ਸੁਖਬੀਰ ਬਾਦਲ ਦੇ ਸਾਥੀ ਡਿੰਪੀ ਢਿੱਲੋਂ ਅਕਾਲੀ ਦਲ ਦਾ ਸਾਥ ਛੱਡ ਦਿੰਦੇ ਨੇ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ ਛੇਤੀ। ਪਰ ਅਕਾਲੀ ਦਲ ਦੇ ਜੋ ਹਾਲਾਤ ਬਣਦੇ ਜਾ ਰਹੇ ਨੇ, ਇਸ ਲਈ ਜ਼ਿੰਮੇਵਾਰ ਕੌਣ ਹੈ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਚੰਦਰ ਪ੍ਰਕਾਸ਼ ਜੀ ਨੇ। ਅਕਾਲੀ ਦਲ ਦੇ ਹਾਲਾਤਾਂ ਨੂੰ ਬਾਖੂਬੀ ਸਮਝਦੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ। ਤੇ ਕਿਵੇਂ ਦੇਖਦੇ ਹੋ, ਕਿਹਦੀ ਨਾਕਾਮੀ ਰਹਿ ਰਹੀ ਹੈ ਕਿ ਅਕਾਲੀ ਦਲ ਦੇ ਹਾਲਾਤ ਜੋ ਨੇ ਉਹ ਸੰਭਲ ਨਹੀਂ ਪਾ ਰਹੇ?
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਜਿਹੜਾ ਤੁਸੀਂ ਸਵਾਲ ਪੁੱਛਿਆ ਹੈ, ਇਹ ਸਵਾਲ ਤਾਂ ਬੜੇ ਦੇਰ ਤੋਂ ਖੜਾ ਹੋ ਰਿਹਾ। ਦੋ ਹਜ਼ਾਰ ਚੌਵੀ ਦੇ ਨਤੀਜਿਆਂ ਤੋਂ ਪਿੱਛੋਂ ਜਾਂ ਉਸ ਤੋਂ ਪਹਿਲਾਂ ਜਿਹੜੇ ਨਤੀਜੇ ਆਏ ਦੋ ਹਜ਼ਾਰ ਬਾਈ ਦੇ, ਫਿਰ ਦੋ ਹਜ਼ਾਰ ਉੱਨੀ ਦੇ, ਫਿਰ ਸਤਾਰਾਂ ਦੇ, ਉਹਨਾਂ ਨਤੀਜਿਆਂ ਦੇ ਪਿੱਛੋਂ ਇਹ ਸਵਾਲ ਖੜਾ ਵੀ ਅਕਾਲੀ ਦਲ ਕਿਉਂ ਨਹੀਂ ਸੰਭਲ ਰਿਹਾ, ਕੀ ਕਾਰਨ?
ਹੂੰ ਹੂੰ ਹੂੰ
ਮੈਂ ਪਹਿਲਾਂ ਵੀ ਤੁਹਾਡੇ ਨਾਲ ਬਹੁਤ ਵਾਰੀ ਗੱਲ ਕੀਤੀ ਤੇ ਉਹਦੇ 'ਚ ਮੈਂ ਬੇਨਤੀ ਤੁਹਾਨੂੰ ਬਾਰ-ਬਾਰ ਕੀਤੀ ਵੀ ਸੁਖਬੀਰ ਬਾਦਲ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ ਇਸ ਵੇਲੇ, ਜਾਂ ਜਦੋਂ ਦੇ ਪ੍ਰਧਾਨ ਬਣੇ ਨੇ, ਉਹ ਘਿਰੇ ਵੀ ਨੇ ਕੁਝ ਸੋ ਕਾਲਡ ਕਥਿਤ ਜਿਹੜੇ ਉਹਨਾਂ ਦੇ ਪੀਏ ਨੇ। ਜਿਹੜਾ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਦਾ ਆਲਾ ਦੁਆਲਾ, ਉਹਦੇ ਚੋਂ ਜ਼ਿਆਦਾਤਰ ਪੀਏ ਕਲਚਰ ਵਾਲੇ ਜਿਹੜੇ ਬੰਦੇ ਨੇ, ਉਹ ਸੁਖਬੀਰ ਬਾਦਲ ਨੂੰ ਵੀ ਨੁਕਸਾਨ ਪਹੁੰਚਾ ਰਹੇ ਨੇ ਤੇ ਸ਼੍ਰੋਮਣੀ akali dal ਬਾਦਲ ਨੂੰ ਵੀ ਬਹੁਤ ਵੱਡਾ ਨੁਕਸਾਨ ਪਹੁੰਚਾ ਰਹੇ, ਕਿਉਂਕਿ ਨਾ ਤਾਂ ਉਹ ਸਿਆਸੀ ਤੌਰ ਤੇ ਉਹਨਾਂ ਦੀ ਕੋਈ ਸੋਚ ਆ, ਉਹ ਤਾਂ ਸੁਖਬੀਰ ਬਾਦਲ ਦਾ ਮੋਢਾ ਵਰਤਦੇ ਨੇ ਆਪਦੀਆਂ ਨਿੱਜੀ ਕੀੜਾਂ ਕੱਢਣ ਪਿੱਛੇ।
ਹੂੰ ਹੂੰ ਹੂੰ
ਮੈਂ ਪਹਿਲਾਂ ਵੀ ਦੱਸਿਆ ਸੀ, ਜਿਹਨੂੰ ਚਾਹੁੰਦੇ ਨੇ ਉਹ ਸੁਖਬੀਰ ਬਾਦਲ ਨੂੰ ਮਿਲਦਾ, ਜਿਹਨੂੰ ਨਹੀਂ ਚਾਹੁੰਦੇ ਸੁਖਬੀਰ ਬਾਦਲ ਨੂੰ ਮਿਲ ਹੀ ਨਹੀਂ ਸਕਦਾ। ਜਿਹੜਾ ਪ੍ਰਧਾਨ ਆ ਪਾਰਟੀ ਦਾ, ਜੇ ਉਹ ਆਮ ਵਰਕਰ ਤਾਈਂ ਉਹਦੀ ਪਹੁੰਚ ਹੀ ਨਹੀਂ, ਉਹਨੂੰ ਫੀਡਬੈਕ ਹੀ ਨਹੀਂ ਥੱਲੋਂ, ਤੇ ਉਹਨੂੰ ਕਿਵੇਂ ਪਤਾ ਲੱਗੇਗਾ ਮੈਂ ਆਪਦੀ ਪਾਰਟੀ ਸਹੀ ਚਲਾ ਰਿਹਾ, ਮੇਰੀ ਲੀਡਰਸ਼ਿਪ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ, ਸਿਆਸੀ ਤੌਰ ਤੇ ਮੈਂ ਸਹੀ ਚੱਲ ਰਿਹਾ, ਪੰਜਾਬ ਦੇ ਕਿਹੜੇ ਮੁੱਦੇ ਮੈਨੂੰ ਚੱਕਣੇ ਚਾਹੀਦੇ ਨੇ, ਸਿੱਖੀ ਦੇ ਕਿਹੜੇ ਮੁੱਦੇ ਮੈਨੂੰ ਚੱਕਣੇ ਚਾਹੀਦੇ ਨੇ। ਸੁਖਬੀਰ ਬਾਦਲ ਇਸ ਗੱਲਾਂ ਤੋਂ ਬਿਲਕੁਲ ਅਣਜਾਣ ਹੈ ਹੁਣ ਇਸ ਵੇਲੇ, ਤੇ ਨਾ ਹੀ ਉਹ ਮੁੱਦੇ ਚੁੱਕ ਪਾ ਰਿਹਾ। ਇਹਨਾਂ ਦੀ
ਨਹੀਂ, ਪਰ ਚੰਦਰ ਪ੍ਰਕਾਸ਼ ਜੀ, ਅਣਜਾਣ ਆਪਾਂ ਕਿਵੇਂ ਕਹਿ ਸਕਦੇ? ਇੰਨਾ ਵੱਡਾ ਸਿਆਸੀ ਤਜਰਬਾ ਹੈ, ਸਿਆਸਤ ਉਹਨਾਂ ਨੂੰ ਗੁੜਤੀ ਚ ਮਿਲੀ ਹੈ, ਇੰਨੇ ਬਲੰਡਰ ਬੈਕ ਟੂ ਬੈਕ, ਬੰਦਾ ਕਿਸ ਕਿਤੋਂ ਤਾਂ ਸਿੱਖਦਾ ਹੈ, ਕਿਉਂ ਨਹੀਂ ਉੱਠ ਪਾ ਰਹੇ?
ਜਦੋਂ ਜੀ ਪੱਕੀਆਂ ਪਕਾਈਆਂ ਖਾਣ ਦੀ ਆਦਤ ਪੈ ਜੇ ਨਾ ਜੀ, ਅਗਲਾ ਕਹਿੰਦਾ ਆਪਾਂ ਮਿਹਨਤ ਕਿਉਂ ਕਰਨੀ ਆ, ਇਹ ਸਹੀ ਕਹਿੰਦਾ ਮੇਰੇ ਨਾਲ ਦਾ ਤੁਰਿਆ ਫਿਰਦਾ, ਇਹ ਮੇਰੇ ਨਾਲ ਇੰਨੀ ਦੇਰ ਦਾ ਹੈਗਾ, ਸਹੀ ਕਹਿੰਦਾ ਹੋਊਗਾ। ਪਰ ਉਹਨੂੰ ਅਜਮਾਉਣਾ ਤਾਂ ਹੈਗਾ ਨਾ, ਉਹਦੀ ਪਰਖ ਤਾਂ ਕਰਨੀ ਆ ਵੀ ਇਹਦੀ ਗੱਲ ਸਹੀ ਆ ਕਿ ਗਲਤ ਆ।
ਹੂੰ
ਉਹ ਜਦੋਂ ਪਰਖ ਕਰਨ ਤੋਂ ਪਹਿਲਾਂ ਹੀ ਤੁਸੀਂ ਉਸ ਚੀਜ਼ ਨੂੰ ਲਾਗੂ ਕਰ ਦਿੰਦੇ ਹੋ, ਤਾਂ ਜਦੋਂ ਉਹਦੇ ਨਤੀਜੇ ਉਲਟ ਆਉਂਦੇ ਨੇ, ਫਿਰ ਤੁਸੀਂ ਦੂਜੀ ਗੱਲ ਕਰ ਦਿੰਦੇ ਹੋ ਲਾਗੂ, ਫਿਰ ਉਹਦੇ ਨਤੀਜੇ ਉਲਟ ਆ ਜਾਂਦੇ ਨੇ ਤੇ ਤੁਸੀਂ ਹਾਸ਼ੀਏ ਤੇ ਜਾ ਰਹੇ ਹੋ ਲਗਾਤਾਰ।
ਇਹਦੇ ਲਈ ਬਹੁਤ ਵੱਡੀ ਭੂਮਿਕਾ, ਸ਼ਾਇਦ ਕਿਸੇ ਪੱਤਰਕਾਰ ਨੇ ਇਸ ਗੱਲ ਦੀ ਘੋਖ ਨਾ ਕੀਤੀ ਹੋਵੇ, ਸਭ ਤੋਂ ਵੱਡੀ ਭੂਮਿਕਾ ਇਹਦੇ ਆਲੇ ਦੁਆਲੇ ਕੁਛ ਕੁਛ ਮੈਂ ਫੇਰ ਸ਼ਬਦ ਵਰਤ ਰਿਹਾ, ਕੁਛ ਕਥਿਤ ਸਲਾਹਕਾਰ ਜਾਂ ਜਿਹੜੇ ਇਹਦੇ ਹੈਗੇ ਨੇ ਵੀ ਸਾਡੇ ਤੋਂ ਬਗੈਰ ਸੁਖਬੀਰ ਸਾਹ ਨਹੀਂ ਲੈਂਦਾ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਐਡਾ ਭਾਰੀ ਨੁਕਸਾਨ ਕੀਤਾ ਕਿ ਇਹਨਾਂ ਨੂੰ ਇੱਕ ਸੀਟ ਆਈ ਆ। ਤੇ ਜਿਹੜਾ ਤੁਸੀਂ ਕਹਿੰਦੇ ਹੋ ਮੂਡ ਆਫ ਨੇਸ਼ਨ ਜਿਹੜਾ ਹੈਗਾ, ਨਵਾਂ ਸਰਵੇ ਆਇਆ, ਠੀਕ ਹੈ, ਉਹਦੇ ਚ ਇੱਕ ਸੀਟ ਵੀ ਨਹੀਂ।
ਬਿਲਕੁਲ, ਉਸ ਵਿੱਚ ਅਕਾਲੀ ਦਲ ਨੂੰ ਕੋਈ ਸੀਟ ਨਹੀਂ ਮਿਲੀ। ਬਿਲਕੁਲ।
ਹਾਂ, ਉਹ ਮੂਡ ਆਫ ਨੇਸ਼ਨ ਦਾ ਮੈਨੂੰ ਸਰਵੇ ਬਾਰੇ ਤਾਂ ਮੈਂ ਬਹੁਤ ਘੱਟ ਟਿੱਪਣੀ ਕਰਦਾ, ਕਿਉਂਕਿ ਜ਼ਿਆਦਾਤਰ ਮੈਂ ਇਹਨਾਂ 'ਚ ਵਿਸ਼ਵਾਸ ਨਹੀਂ ਕਰਦਾ, ਪਰ ਇਹਨਾਂ ਨੂੰ ਕੋਈ ਟਿੱਪਣੀ ਨਹੀਂ ਆ ਰਹੀ, ਕੋਈ ਸੀਟ ਨਹੀਂ ਆ ਰਹੀ ਉਹਦੇ 'ਚ।
ਹੂੰ ਹੂੰ
ਇਹਨਾਂ ਨੂੰ ਇਹ ਸੋਚਣਾ ਪਊਗਾ ਵੀ ਸਾਡਾ ਹੁਣ ਡਿੰਪੀ ਢਿੱਲੋਂ ਵੀ ਚਲਾ ਗਿਆ, ਜਿਹੜਾ ਤੁਸੀਂ ਕਿਹਾ ਵੀ ਡਿੰਪੀ ਢਿੱਲੋਂ ਵੀ ਚਲਾ ਗਿਆ, ਡਿੰਪੀ ਢਿੱਲੋਂ ਗਿਆ, ਟਰਸਟਡ ਬੰਦਾ ਸੀ, ਪਰਿਵਾਰਿਕ।
ਹੂੰ ਡਿੰਪੀ ਢਿੱਲੋਂ ਸਿਰਫ ਇੱਕ ਲੀਡਰ ਨਹੀਂ, ਸੁਖਬੀਰ ਬਾਦਲ ਦੇ ਪੱਕੇ ਸਾਥੀ, ਚੰਗੇ ਸਾਥੀ ਮੰਨੇ ਜਾਂਦੇ ਸੀ। ਉਹ ਕਹਿੰਦੇ ਮੈਂ ਪੈਂਤੀ ਚਾਲੀ ਸਾਲ ਦੀ ਯਾਰੀ ਤੋੜ ਕੇ ਸਾਥ ਛੱਡ ਰਿਹਾ। ਤਮਾਮ ਚੀਜ਼ਾਂ ਜੋ ਨੇ ਇੱਕ ਕੁਐਸਚਨ ਮਾਰਕ ਖੜਾ ਕਰ ਰਹੀਆਂ ਨੇ, ਵੱਡਾ ਕੁਐਸਚਨ ਮਾਰਕ ਜੋ ਹਰ ਦਿਨ ਗੂੜਾ ਹੁੰਦਾ ਜਾ ਰਿਹਾ ਕਈ ਸਿਆਸੀ ਲੀਡਰਾਂ ਦੇ ਬਿਆਨਾਂ ਦੇ ਨਾਲ। ਪਹਿਲਾਂ ਤਾਂ ਬਾਗੀ ਹੋ ਜਾਂਦੇ, ਉਹਨਾਂ ਨੂੰ ਤੁਸੀਂ ਪਾਰਟੀ ਚੋਂ ਕੱਢ ਦਿੰਦੇ ਹੋ, ਅਨੁਸ਼ਾਸਨੀ ਕਾਰਵਾਈ ਕਰਦੇ ਹੋ, ਫਿਰ ਹੌਲੀ ਹੌਲੀ ਜਿਹੜੇ ਸਾਥ ਛੱਡ ਕੇ ਜਾ ਰਹੇ ਨੇ, ਮੈਨੂੰ ਲੱਗਦਾ ਹੈ ਕਿ ਮਤਲਬ ਐਨਾਲਿਸਿਸ ਕੀਤਾ ਨਹੀਂ ਜਾ ਰਿਹਾ, ਕਿਉਂਕਿ ਅੱਜ ਵੀ ਸੁਖਬੀਰ ਬਾਦਲ ਦੀ ਤਸਵੀਰਾਂ ਦੇਖਿਆ, ਵਰਕਰਾਂ ਦੀ ਮੀਟਿੰਗ ਕਹਿਣ ਦੇ ਤੌਰ ਤੇ ਉਹ ਬੁਲਾਉਂਦੇ ਨੇ, ਉਧਰ ਡਿੰਪੀ ਢਿੱਲੋਂ ਨੂੰ ਵੀ ਦਸ ਦਿਨ ਦਾ ਸਮਾਂ ਦੇ ਦਿੰਦੇ ਨੇ, ਪਰ ਕੀ ਕੁਝ ਨਿਕਲ ਨਹੀਂ ਰਿਹਾ, ਹਰ ਦਿਨ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ।
ਦੇਖੋ ਜੀ, ਮੈਂ ਤੁਹਾਨੂੰ ਇੱਕ ਨਿੱਜੀ ਤੌਰ ਤੇ ਆਪਦਾ ਤਜਰਬਾ ਦੱਸਦਾ ਜਿਹਦਾ ਮੈਂ ਚਸ਼ਮਦੀਦ ਗਵਾਹ।
ਹੂੰ ਹੂੰ
ਮੈਨੂੰ ਜਦੋਂ ਮੈਂ ਕਮਿਸ਼ਨਰ ਸੀ, ਸਟੇਟ ਇਨਫੋਰਮੇਸ਼ਨ ਕਮਿਸ਼ਨਰ, ਮੈਨੂੰ ਸੁਖਬੀਰ ਹੋਣਾ ਦੀ ਕੋਠੀ ਜਾਣ 'ਚ ਮੌਕਾ ਮਿਲਿਆ ਇੱਕ ਵਾਰ, ਦੋ ਸੌ ਛਪੰਜਾ ਸੈਕਟਰ ਨੌ ਦੇ ਵਿੱਚ ਜਿਹੜੀ ਇਹਨਾਂ ਦੀ ਪ੍ਰਾਈਵੇਟ ਕੋਠੀ ਆ, ਉੱਥੇ ਮੈਂ ਇੱਕ ਸੀਨੀਅਰ ਲੀਡਰ ਨੂੰ, ਇਹਦੇ ਜਿਹੜੇ ਚੇਲੇ ਚਪਾਟੇ ਨੇ ਸੁਖਬੀਰ ਬਾਦਲ ਦੇ, ਜਿਹੜੇ ਕਹਿੰਦੇ ਨੇ ਵੀ ਸੁਖਬੀਰ ਸਾਡੇ ਕਰਕੇ ਜਿਉਂਦਾ, ਸਾਡੇ ਕਰਕੇ ਹੀ ਇਹ ਇਸ ਧਰਤੀ ਤੇ ਇਹਦਾ ਵਜੂਦ ਆ, ਧੱਕੇ ਮਾਰਦੇ ਵੇਖਿਆ ਜੀ।
ਹੂੰ ਹੂੰ ਹੂੰ
ਸੀਨੀਅਰ ਸੀਨੀਅਰ ਲੀਡਰ ਨੂੰ ਮੈਂ ਆਪਣੀਆਂ ਅੱਖਾਂ ਨਾਲ ਧੱਕੇ ਮਾਰਦੇ ਵੇਖਿਆ। ਫਿਰ ਉਸ ਪਾਰਟੀ ਦਾ ਕੀ ਹਸ਼ਰ ਹੋਊਗਾ ਤੁਸੀਂ ਆਪ ਲਾ ਲਓ। ਜਿਹੜੇ ਲੋਕਾਂ ਤੋਂ ਤਾਕਤ ਮਿਲਣੀ ਹੈ ਤੁਹਾਨੂੰ, ਤੁਹਾਡੇ ਵਰਕਰਾਂ ਨੇ ਕੰਮ ਕਰਨਾ। ਇਹ ਤਾਂ ਤੁਸੀਂ ਐਡੇ ਤਾਂ ਹੈ ਨਹੀਂ ਵੀ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਤੁਸੀਂ ਲੜ ਦੋਗੇ ਤੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਤੁਸੀਂ ਜਿੱਤ ਜਾਓਗੇ।
ਹੂੰ
ਜਦੋਂ ਤੁਸੀਂ ਆਪਦੇ ਵਰਕਰ ਦੀ ਇੱਜ਼ਤ ਘਟਾਈ ਜਾਓਗੇ ਤੇ ਵਰਕਰ ਤੁਹਾਡੀ ਇੱਜ਼ਤ ਕਰਨਾ ਬੰਦ ਕਰ ਦਿੰਦਾ। ਲੱਭੀ ਚੱਲੋ। ਡਿੰਪੀ ਢਿੱਲੋਂ ਨੂੰ ਵੀ ਇਹੀ ਸੀਗਾ ਵੀ ਸ਼ੱਕ ਵੀ ਰਲ ਗਏ ਆਪਸ ਵਿੱਚ।
ਹੂੰ
ਜਿਹੜੀ ਪੋਲਿਟਿਕਸ ਆਫ ਕਨਵੀਨੀਅੰਸ ਆ, ਠੀਕ ਹੈ, ਜਾਂ ਮੈਰਿਜ ਆਫ ਕਨਵੀਨੀਅੰਸ ਆਪਾਂ ਕਹਿ ਲਓ, ਇਹ ਕਰਦੇ ਪਏ ਨੇ ਸੁਖਬੀਰ ਬਾਦਲ ਹੋਰੇ ਤਾਂ ਨੋਨ ਨੇ ਇਸ ਗੱਲ ਤੇ। ਬਾਦਲ, ਵੱਡੇ ਬਾਦਲ ਸਾਹਿਬ ਵੀ ਸਮਝੌਤਿਆਂ ਦੀ ਰਾਜਨੀਤੀ ਕਰਦੇ ਰਹੇ ਨੇ। ਤੁਸੀਂ ਇਤਿਹਾਸ ਚੱਕ ਕੇ ਦੇਖੋ, ਮੈਂ ਤੁਹਾਡੇ ਲਈ ਤੁਹਾਡੇ ਲਈ ਸ਼ਾਇਦ ਖੈਰ ਇੱਕ ਖੁਲਾਸਾ ਵੀ ਹੋਵੇ, ਪਰ ਤੁਸੀਂ ਬਹੁਤ ਵੱਡੇ ਪੱਤਰਕਾਰ ਹੋ, ਤੁਹਾਨੂੰ ਪਹਿਲਾਂ ਹੀ ਪਤਾ ਹੋਊ।
ਹੂੰ
ਇੱਕ ਵੀ ਸਟੇਟਮੈਂਟ ਦਿਖਾ ਦਿਓ, ਇੱਕ ਵੀ ਸਟੇਟਮੈਂਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਹੁਣ ਸਵਰਗੀਆ ਹੋ ਗਏ ਨੇ, ਗਿਆਨੀ ਜੈਲ ਸਿੰਘ ਦੇ ਅਗੇਂਸਟ, ਹਾਲਾਂਕਿ ਉਹਨਾਂ ਨੇ ਆਪਰੇਸ਼ਨ ਬਲੂ ਸਟਾਰ ਸਾਈਨ ਕੀਤਾ ਸੀ, Supreme Commander of Armed Forces ਸੀਗੇ ਉੱਨੀ ਸੌ ਚੁਰਾਸੀ ਚ, ਇੱਕ ਵੀ ਸਟੇਟਮੈਂਟ ਨਹੀਂ ਹੈਗੀ।
ਹੂੰ
ਦੂਜੀ ਗੱਲ, ਗਿਆਨੀ ਜੈਲ ਸਿੰਘ ਉਹਨਾਂ ਨੇ ਆਪਰੇਸ਼ਨ ਬਲੂ ਸਟਾਰ ਸਾਈਨ ਕੀਤਾ, ਉਦੋਂ ਪ੍ਰੈਜ਼ੀਡੈਂਟ ਆਫ ਇੰਡੀਆ ਜਦੋਂ ਸਿੱਖ ਨਸਲ ਕੁਸ਼ੀ ਹੋਈ ਉਦੋਂ ਵੀ, ਤਾਂ ਉਹਦਾ ਸਮਾਰਕ ਬਣਾਉਣ ਲਈ ਪਿੰਡ ਆ ਜੀ, ਸੰਧਵਾਂ ਪਿੰਡ ਆ ਇੱਥੇ ਕੋਟਕਪੂਰਾ ਫਰੀਦਕੋਟ ਰੋਡ ਤੇ, ਗਿਆਨੀ ਜੈਲ ਸਿੰਘ ਦਾ ਜਨਮ ਸਥਾਨ, ਉਹਦਾ ਮੈਮਰੀ ਮੈਮੋਰੀਅਲ ਬਣਾਉਣ ਲਈ ਬਾਦਲ ਸਾਹਿਬ ਨੇ ਆਪਣੀ ਸਰਕਾਰ 'ਚੋਂ ਫੰਡ ਦਿੱਤੇ ਨੇ, ਉਹਦੀਆਂ ਬਰਸੀਆਂ ਤੇ ਜਾਂਦੇ ਰਹੇ ਨੇ।
ਹੂੰ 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 ਜੀ।
ਇਹ ਪੋਲੀਟਿਕ ਇਹਨਾਂ ਨੇ ਕਨਵੀਨੀਅੰਸ ਦੀ ਰਾਜਨੀਤੀ ਕੀਤੀ ਆ ਵੀ ਤੂੰ ਯਾਰ ਐਤਕੀ ਸਾਨੂੰ ਜਿਤਾ ਦੇ, ਅਸੀਂ ਤੈਨੂੰ ਜਿਤਾ ਦਾਂਗੇ। ਤੇ ਉਹਦੇ ਡਿੰਪੀ ਢਿੱਲੋਂ ਪਿਸ ਰਿਹਾ ਸੀਗਾ, ਉਹ ਛੱਡ ਗਿਆ, ਵਧੀਆ ਰਿਹਾ, ਘਰੇ ਬੈਠਣਾ ਵਧੀਆ ਤੂੰ ਤਾਂ।
ਹੂੰ
ਉਹ ਹੁਣ ਇਹਨਾਂ ਤੋਂ ਰੋਟੀ ਤਾਂ ਨਹੀਂ ਨਾ ਲੈ ਕੇ ਖਾਂਦਾ ਡਿੰਪੀ ਢਿੱਲੋਂ। ਮੈਂ ਤਾਂ ਉਹਦੇ ਜਿਹੜਾ ਉਹਦਾ ਫੈਸਲਾ, ਉਹਦੇ ਫੈਸਲੇ ਨੂੰ ਸਹੀ ਕਹੂੰਗਾ ਵੀ ਕੋਈ ਕਿਤੇ ਤਾਂ ਖੜਨ ਬੰਦੇ, ਆਪਦੇ ਬੰਦੇ ਹੀ ਮਾਰੀ ਜਾਂਦੇ ਨੇ।
ਹੂੰ ਹੂੰ ਡਿੰਪੀ ਢਿੱਲੋਂ ਤਾਂ ਇਹ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ ਕਿ ਬਈ ਕਲੈਰਿਟੀ ਨਹੀਂ ਦਿੱਤੀ ਸੁਖਬੀਰ ਬਾਦਲ ਨੇ। ਕਦੀ ਕਹਿੰਦੇ ਮਨਪ੍ਰੀਤ ਬਾਦਲ ਨੂੰ ਲੈ ਆ, ਮਨਪ੍ਰੀਤ ਬਾਦਲ ਗਿੱਦੜਬਾਹਾ ਤੋਂ ਚੋਣ ਲੜਨਾ ਚਾਹੁੰਦਾ ਹੈ, ਕਦੀ ਸੁਖਬੀਰ ਬਾਦਲ ਲੜਨਾ ਚਾਹੁੰਦੇ ਨੇ। ਉਹ ਕਹਿੰਦੇ ਦੱਸੋ ਤਾਂ ਸਹੀ ਲੜਨੀ ਕਿਹਨੇ ਹੈ, ਅਸੀਂ ਉਸ ਹਿਸਾਬ ਨਾਲ ਕੰਮ ਕਰਨਾ ਸ਼ੁਰੂ ਕਰੀਏ।
ਡਿੰਪੀ ਢਿੱਲੋਂ ਨੂੰ ਇਸ ਗੱਲ ਦਾ ਬੜੀ ਭਲੀ ਭਾਂਤੀ ਪਤਾ ਸੀ, ਕਈ ਸਾਲਾਂ ਤੋਂ ਪਤਾ ਸੀ ਵੀ ਇਹ ਬਾਦਲ ਇਹ ਇਸ ਤਰ੍ਹਾਂ ਹੀ ਕਰਦੇ ਹੁੰਦੇ ਨੇ। ਬਠਿੰਡੇ ਸਰੂਪ ਸਿੰਗਲੇ ਨਾਲ ਕੀਤਾ ਇਹਨਾਂ ਨੇ, ਸਰੂਪ ਸਿੰਗਲਾ ਸ਼੍ਰੋਮਣੀ akali dal ਦਾ ਉਮੀਦਵਾਰ,
ਹੂੰ ਹੂੰ
ਮਨਸਿ ਮਨਪ੍ਰੀਤ ਸਿੰਘ ਬਾਦਲ ਕਾਂਗਰਸ ਦਾ ਉਮੀਦਵਾਰ।
ਹੂੰ
ਠੀਕ ਹੈ ਜੀ, ਮੈਂ ਪਿਛਲੀਆਂ ਚੋਣਾਂ ਦੀ ਗੱਲ ਕਰਦਾ ਦੋ ਹਜ਼ਾਰ ਬਾਈ ਦੀਆਂ, ਦੋ ਹਜ਼ਾਰ ਸਤਾਰਾਂ ਚ ਵੀ ਆਈ ਸੀ, ਦੋ ਹਜ਼ਾਰ ਬਾਈ ਦੀਆਂ ਚੋਣਾਂ ਦੀ ਗੱਲ ਕਰਦਾ। ਸਰੂਪ ਸਿੰਗਲਾ ਸ਼੍ਰੋਮਣੀ akali dal ਦਾ ਆਪਣਾ ਉਮੀਦਵਾਰ, ਠੀਕ ਹੈ ਜੀ, ਆਪਣਾ ਤੇ ਇਹ ਜਿਹੜਾ ਮਨਪ੍ਰੀਤ ਸਿੰਘ ਬਾਦਲ ਸੀਗਾ, ਹਾਂ, ਤੇ ਇਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਦੀ ਸ਼ਰੇਆਮ ਮਦਦ ਕੀਤੀ ਆ, ਮੀਟਿੰਗਾਂ ਕਰਾਈਆਂ ਇਹਨਾਂ ਦੇ ਬੰਦਿਆਂ ਨੇ।
ਹੂੰ ਮਨ ਮਨਪ੍ਰੀਤ ਬਾਦਲ। ਹੂੰ ਹੂੰ
ਮੈਂ ਚਲੋ ਕੈਮਰੇ ਤੇ ਤਾਂ ਮੈਂ ਨਾਮ ਕੀ ਲੈਣੇ ਨੇ, ਤੇ ਇਹਨਾਂ ਨੇ ਮੀਟਿੰਗਾਂ ਕਰਾਈਆਂ ਮਨਪ੍ਰੀਤ ਦੇ ਹੱਕ 'ਚ, ਸ਼੍ਰੋਮਣੀ akali dal ਦੇ ਬੰਦਿਆਂ ਨੇ ਵੀ ਇਹਨਾਂ ਨੂੰ ਵੋਟ ਪਾਓ, ਮਨਪ੍ਰੀਤ ਨੂੰ ਵੋਟ ਪਾਓ, ਮਨਪ੍ਰੀਤ ਨੂੰ ਵੋਟ ਪਾਓ।
ਹੂੰ ਹੂੰ ਹੂੰ
ਸੁਖਬੀਰ ਬਾਦਲ ਸਰੂਪ ਇਸ ਗੱਲ ਤੇ ਨਾਰਾਜ਼ ਵੀ ਹੋਇਆ ਤੇ ਉਹ ਅਲਟੀਮੇਟਲੀ ਉਹਨੇ ਛੱਡਣ ਦਾ, ਪਾਰਟੀ ਛੱਡਣ ਦਾ ਕਾਰਨ ਵੀ ਇਹ ਬਣਿਆ ਵੀ ਯਾਰ ਇਹ ਤਾਂ ਆਪਦੇ ਬੰਦੇ ਨੂੰ ਮਾਰੀ ਜਾਂਦੇ ਨੇ।
ਹੂੰ
ਜਿਹੜਾ ਨਾਲ
ਕੁਝ ਇਹੀ ਗੱਲ ਡਿੰਪੀ ਢਿੱਲੋਂ ਕਰਦੇ ਨਜ਼ਰ ਆਏ ਕਿ ਬਈ ਕਲੈਰਿਟੀ ਦਵੋ, ਉਧਰ ਮਨਪ੍ਰੀਤ ਬਾਦਲ ਨੁਕਸਾਨ ਪਹੁੰਚਾ ਰਿਹਾ, ਤੁਸੀਂ ਤਾਂ ਫਿਰ ਆਪਣੇ ਭਰਾ ਨੂੰ ਜ਼ਿਆਦਾ ਤਵੱਜੋ ਦਵੋਗੇ ਯਾਰੀ ਨਾਲੋਂ, ਇਹ ਤਮਾਮ ਗੱਲਾਂ ਕਰ ਰਹੇ ਨੇ। ਹੂੰ
ਅਰਸ਼ਦੀਪ ਮੈਮ, ਤੁਹਾਡੀ ਜਾਣਕਾਰੀ ਲਈ ਦੱਸਾਂ, ਬਾਦਲ ਦਲ ਦਾ ਖਤਮ ਹੋਣ ਦਾ ਇੱਕ ਬਹੁਤ ਵੱਡਾ ਕਾਰਨ ਇਹ ਆ ਵੀ ਇਹ ਆਪਦੇ ਨੂੰ ਹੀ ਮਾਰਦੇ ਨੇ।
ਹੂੰ ਹੂੰ
ਜਿੰਨਾ ਚਿਰ ਤੁਸੀਂ ਆਪਦੇ ਨੂੰ ਜਿਉਂਦਾ ਨਹੀਂ ਰੱਖੋਗੇ, ਤੁਸੀਂ ਕਿਵੇਂ ਜਿਉਂਦੇ ਰਹਿ ਜਾਓਗੇ? ਇਸ ਕਰਕੇ ਜਿਹੜਾ akali dal ਦਾ ਹਾਲਤ ਇਸ ਵੇਲੇ ਹੈਗਾ ਜਾਂ ਜਿਹੜੀ ਵੀ ਇਹਦੀ ਦਸ਼ਾ ਦਸ਼ਾ ਤੇ ਦਿਸ਼ਾ, ਇਹ ਸੁਖਬੀਰ ਸਿੰਘ ਬਾਦਲ ਤੇ ਉਹਦੇ ਜਿਹੜੇ ਚੇਲੇ ਚਪਾਟੇ ਨੇ, ਜਿਹੜੇ ਉਹਨੂੰ ਉਹਨਾਂ ਤੋਂ ਬਿਯੋਂਡ ਸੋਚਣ ਹੀ ਨਹੀਂ ਦਿੰਦੇ, ਉਹ ਜ਼ਿੰਮੇਵਾਰ ਨੇ।
ਹੂੰ ਹੂੰ ਹੂੰ
ਇਹਨਾਂ ਨੇ ਆਪ ਲਿਖੀ ਆਪਦੀ ਕਿਸਮਤ ਇਹਨਾਂ ਦੀ ਸ਼੍ਰੋਮਣੀ akali dal ਬਾਦਲ ਦਾ, ਜਿਹੜੀ ਜੇ ਆਪਾਂ ਇਹਨੂੰ ਓਬਿਚਰੀ ਕਹਿ ਲਈਏ, ਜਿਹੜਾ ਕਿ ਬਹੁਤ ਵੱਡਾ ਸ਼ਬਦ ਹਾਲੇ ਨਹੀਂ ਕਹਿਣਾ ਚਾਹੀਦਾ, ਉਹ ਆਪ ਲਿਖ ਰਹੇ ਨੇ ਇਹ ਤੇ ਹੋਸ਼ੋ ਹਵਾਸ ਚ ਲਿਖ ਰਹੇ ਨੇ।
ਹੂੰ ਹੂੰ ਹੂੰ
ਹੁਣ ਤੁਹਾਨੂੰ ਮੈਂ ਥੋੜੀ ਜਿਹੀ ਹੋਰ ਦੱਸਦਾ, ਹਰਸਿਮਰਤ ਜਿਤਾਈ ਬਠਿੰਡੇ ਵਾਲਿਆਂ ਨੇ, ਬਠਿੰਡਾ ਦੇ ਵਿੱਚ ਜਿਹਦੇ 'ਚ ਮਾਨਸਾ ਆਉਂਦਾ, ਬੜੀ ਗੱਜ ਵੱਜ ਕੇ ਜਿਤਾਈ।
ਹੂੰ
ਚਲੋ ਏਮਸ ਦਾ ਉਹਨੂੰ ਏਮਸ ਦਾ ਦਿੱਤਾ, ਵੀ ਏਮਸ ਦੀ ਰਿਵਾਰਡ ਕੀਤਾ ਵੀ ਤੁਸੀਂ ਏਮਸ ਲੈ ਕੇ ਆਏ ਜਾਂ ਹੋਰ ਵੀ ਕੁਛ, ਉਹਦੀ ਕਨੈਕਟੀਵਿਟੀ ਜ਼ਿਆਦਾ, ਇੱਕ ਵੀ ਬਾਤ ਨਹੀਂ ਪੁੱਛੀ ਉਹਨੇ, ਕਿਸੇ ਦੇ ਆਉਂਦੀ ਜਾਂਦੀ ਨਹੀਂ।
ਹੂੰ ਹੂੰ
ਮੈਂ ਹਰਸਿਮਰਤ ਪੁੱਛਿਆ ਤਾਂ ਧੰਨਵਾਦ ਤਾਂ ਕਰਨਾ ਚਾਹੀਦਾ, ਕਿਉਂ ਨਹੀਂ ਕਰਦੀ ਉਹ?
ਹੂੰ ਹੂੰ
ਉਹ ਸੋਚਦੀ ਹੈ ਵੀ ਮੈਂ ਤਾਂ ਹੁਣ ਅਗਲੀ ਵਾਰ ਵੀ ਜਿੱਤੂ, ਕਿਵੇਂ ਜਿੱਤ ਜੂ, ਕਿਵੇਂ ਜਿੱਤੂ, ਕਿਵੇਂ ਉਹਨੂੰ ਉਹਦੇ ਕਹੇ ਤੇ ਐਮਐਲਏ ਦੀਆਂ ਵੋਟਾਂ ਪੈ ਜਾਣਗੀਆਂ ਹੁਣ ਬਠਿੰਡੇ ਤੋਂ ਜਾਂ ਆਸੇ ਪਾਸੇ ਦੇ ਦੀਆਂ ਜਿਹੜੀਆਂ ਅਸੈਂਬਲੀ ਕੰਸਟੀਚੁਐਂਸੀ ਹੋਰ ਨੇ।
ਹੂੰ
ਜਦੋਂ ਬਾਤ ਤਾਂ ਤੁਸੀਂ ਪੁੱਛਣੀ, ਜਿੱਤ ਕੇ ਤੁਸੀਂ ਵੱਡੇ ਦਰਵਾਜ਼ਿਆਂ ਵਾਲੇ ਘਰਾਂ 'ਚ ਵੜ ਜਾਂਦੇ ਹੋ, ਉੱਥੇ ਫਿਰ ਜੇ ਕੋਈ ਜਾਂਦਾ ਤਾਂ ਤੁਹਾਡੇ ਨਾਲ ਦੇ ਬੁੱਝ ਮਾਰਦੇ ਨੇ, ਜੇ ਕੋਈ ਮਿਲਣ ਜਾਂਦਾ ਤੁਹਾਡੇ ਚਮਚੇ ਚਪੇਟੇ ਜਿਹੜੇ ਹੁੰਦੇ ਉਹ ਬੁੱਝ ਮਾਰਦੇ ਨੇ।
ਹੂੰ
ਫਿਰ ਲੋਕ ਬੁੱਝ ਖਾਨ ਥੋੜ੍ਹੀ ਜਾਂਦੇ ਨੇ।
ਹੂੰ
ਮੈਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਕਿਹਾ ਸੀ, ਸੁਖਬੀਰ ਬਾਦਲ ਲੋਕਾਂ ਦੇ ਘਰੇ ਕਣਕ ਨਹੀਂ ਸੁੱਟ ਕੇ ਆਉਂਦਾ ਵੀ ਲੋਕ ਇਹਦੀ ਪੂਜਾ ਕਰਨ ਜਾਂ ਇਹਦੀ ਇਹ ਤੋਂ ਬੇਇੱਜ਼ਤੀ ਵੀ ਕਰਾਉਣ ਤੇ ਇਹਦੇ ਨਾਲ ਵੀ ਖੜੇ ਰਹਿਣ। ਇਹਨੇ ਰੱਜ ਕੇ ਬੇਇੱਜ਼ਤੀ ਕੀਤੀ ਆਪਦੇ ਨਾਲ ਦੇ ਬੰਦਿਆਂ ਦੀ, ਜਿਹੜਾ ਕਾਡਰ akali dal ਦਾ ਉਹਨੇ ਬਹੁਤ ਜਲਾਲਤ ਝੱਲੀ ਆ ਤੇ ਇਸ ਕਰਕੇ ਉਹ ਛੱਡ ਕੇ ਜਾ ਰਿਹਾ।
ਹੂੰ
ਤੇ ਇਹ ਬਿਲਕੁਲ ਜੋ ਹੋ ਰਿਹਾ ਸਹੀ ਹੋ ਰਿਹਾ। ਇਹਨਾਂ ਦੇ ਆਪ ਦੇ ਕਰਤੂਤਾਂ ਸ਼ਬਦ ਤਾਂ ਨਹੀਂ ਮੈਨੂੰ ਵਰਤਣਾ ਚਾਹੀਦਾ, ਆਪਦੀਆਂ ਜਿਹੜੀਆਂ ਨੀਤੀਆਂ ਸੀ ਜਾਂ ਨੀਤ ਸੀ ਉਹਦੇ ਕਰਕੇ ਹੋ ਰਿਹਾ ਸਾਰਾ ਕੁਝ।
ਹੂੰ ਤੇ ਕਿਵੇਂ ਸੰਭਲਣ ਦਾ ਕੋਈ ਤੁਹਾਨੂੰ ਲੱਗਦਾ ਕਿ ਭਵਿੱਖ ਨਜ਼ਰ ਆ ਰਿਹਾ ਅਕਾਲੀ ਦਲ ਦਾ? ਕਿਉਂਕਿ ਅਸੀਂ ਗ੍ਰਾਫ ਜਦੋਂ ਦਾ ਦੇਖ ਰਹੇ ਹਾਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਇੰਨੇ ਸਾਲ ਹੋ ਗਏ, ਸੱਤ ਸਾਲ ਹੋ ਗਏ ਨੇ, ਲਗਾਤਾਰ ਡਿੱਗਦਾ ਜਾ ਰਿਹਾ ਹੈ, ਕੋਈ ਉਭਾਰ ਵੇਖਣ ਨੂੰ ਮਿਲ ਹੀ ਨਹੀਂ ਰਿਹਾ।
ਜੋ ਜੀ ਜੀ
ਅਕਾਲੀ ਦਲ ਹਰ ਕਾਰਡ ਵਰਤਣ ਦੀ ਕੋਸ਼ਿਸ਼ ਕਰਦਾ, ਬੰਦੀ ਸਿੰਘ ਵਾਲਾ ਕਾਰਡ ਵੀ ਵਰਤਿਆ, ਹੁਣ ਵੀ ਅਸੀਂ ਦੇਖਿਆ ਗੁਰਦੀਪ ਸਿੰਘ ਖੇੜਾ ਅਕਾਲੀ ਦਲ ਦੇ ਨਾਲ ਸਟੇਜ ਸਾਂਝੀ ਕਰਦੇ ਨੇ, ਰਾਜੋਆਣਾ ਦੀ ਭੈਣ ਨੂੰ ਟਿਕਟ ਦਿੱਤੀ ਜਾਂਦੀ ਹੈ ਸੰਗਰੂਰ ਜ਼ਿਮਨੀ ਚੋਣ 'ਚ। ਲੋਕਾਂ ਦਾ ਵਿਸ਼ਵਾਸ ਜਿੱਤਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਉਸ ਤੋਂ ਬਾਅਦ ਅਸੀਂ ਜਦੋਂ ਅਕਾਲੀ ਦਲ ਉਸ ਪਾਸੇ ਜਾਂਦਾ, ਵਿਚਕਾਰ ਕੁਛ ਨਾ ਕੁਛ ਐਸਾ ਹੋ ਜਾਂਦਾ ਕਿ ਜੋ ਇੰਨਾ ਕੁ ਉੱਠਦਾ ਹੈ ਗ੍ਰਾਫ, ਉਹ ਫਿਰ ਹੋਰ ਮੁੱਦੜੇ ਮੂੰਹ ਪੈਂਦਾ।
ਦੇਖੋ ਜੀ, ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਸੀ, ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਸੱਤਾ 'ਚ ਆਈ ਬਹੁਤ ਭਾਰੀ ਬਹੁਮਤ ਨਾਲ ਬੀਜੇਪੀ ਦੀ ਸਾਂਝ ਨਾਲ, ਠੀਕ ਹੈ।
ਹੂੰ ਹੂੰ ਹੂੰ
ਮੈਂ ਜੇ ਗਲਤ ਨਾ ਹੋਵਾਂ ਤਾਂ ਉੱਨੀ ਸੌ ਪਚਾਨਵੇਂ ਚ ਸ਼ਾਇਦ ਇਹਨਾਂ ਨੇ ਮੋਗਾ ਰੈਲੀ ਕੀਤੀ ਸੀ, ਮੋਗੇ ਕੀਤੀ ਸੀ, ਜਿਸ 'ਚ ਹਿੰਦੂ ਸਿੱਖ ਭਾਈਚਾਰਕ ਸਾਂਝ ਦਾ ਇਹਨਾਂ ਨੇ ਨਾਅਰਾ ਦਿੱਤਾ ਸੀ।
ਹੂੰ ਹੂੰ ਜੀ। ਹੂੰ
ਪੰਥ ਦੇ ਨਾਲ ਨਾਲ ਇਹਨਾਂ ਨੇ ਭਾਈਚਾਰਕ ਸਾਂਝ ਵਾਲੀ ਸਿਆਸਤ ਸ਼ੁਰੂ ਕੀਤੀ ਸੀ। ਇਹ ਦੋਹਾਂ ਤੇ ਨਹੀਂ ਖੜੇ, ਦੋਹਾਂ ਤੇ ਨਹੀਂ ਖੜੇ।
ਹੂੰ
ਨਾ ਤਾਂ ਇਹਨਾਂ ਨੇ ਸਿੱਖ ਕੌਜ਼ ਚੰਗੀ ਤਰ੍ਹਾਂ ਚੁੱਕਿਆ, ਨਾ ਹਿੰਦੂ ਕੌਜ਼ ਚੰਗੀ ਤਰ੍ਹਾਂ ਚੁੱਕਿਆ। ਲਗਾਤਾਰ ਉਹੀ ਕੌਜ਼ ਚੁੱਕਦੇ ਰਹੇ ਜਿਹੜੇ ਸੁਖਬੀਰ ਦੇ ਕਥਿਤ, ਕੋਈ ਸੁਖਬੀਰ ਨਾਲ ਬਹੁਤ ਸਿੰਸੀਅਰ ਬੰਦੇ ਨੇ, ਦਿਲੋਂ ਜੁੜੇ ਹੋਏ ਨੇ, ਸੁਖਬੀਰ ਦਾ ਭਲਾ ਚਾਹੁੰਦੇ ਨੇ, ਪਰ ਜਿਹੜੇ ਕਥਿਤ ਜਿਹੜੇ ਹਾਵੀ ਨੇ ਕੁਛ, ਜਿਹੜੇ ਅੱਖਾਂ ਮੂਹਰੇ ਪੱਟੀ ਬੰਨ੍ਹ ਦਿੰਦੇ ਨੇ, ਇਹਦੀ ਸੋਚ ਨੂੰ ਬਦਲ ਦਿੰਦੇ ਨੇ, ਉਹ ਬੰਦਿਆਂ ਨੇ ਪਤਾ ਨਹੀਂ ਉਹ ਪੇਡ ਨੇ, ਪਤਾ ਨਹੀਂ ਸਲੀਪਰ ਸੈੱਲ ਨੇ ਦੂਜੀਆਂ ਪਾਰਟੀਆਂ ਦੇ, ਉਹਨਾਂ ਨੇ ਇਹਦੇ ਹੱਥੋਂ ਜਾਂ ਇਹਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਕਰਵਾਤੀਆਂ ਕਿ ਇਹਦਾ ਹਸ਼ਰ ਇਹ ਹੋਇਆ ਵੀ ਅੱਜ ਇਹ ਪੰਜਾਬ ਦਾ ਲੀਸਟ ਲਾਈਕਡ ਲੀਡਰ ਆ, ਸਭ ਤੋਂ ਘੱਟ ਪਸੰਦ ਆਉਣ ਵਾਲਾ ਨੇਤਾ ਅੱਜ ਸੁਖਬੀਰ ਬਾਦਲ।
ਹੂੰ ਹੂੰ ਤੇ ਜਿਵੇਂ ਸੁਖਬੀਰ ਬਾਦਲ ਦਾ ਅਸਤੀਫਾ ਮੰਗਿਆ ਜਾਂਦਾ ਹੈ ਕਿ ਪ੍ਰਧਾਨਗੀ ਛੱਡ ਦੇਣ, ਕੀ ਲੱਗਦਾ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨਗੀ ਛੱਡ ਦੇਣਗੇ, ਫੇਰ ਉਭਾਰ ਹੋਵੇਗਾ ਅਕਾਲੀ ਦਲ ਦਾ? ਤੇ ਪ੍ਰਧਾਨ ਬਣਨ ਲਾਇਕ ਕੌਣ ਹੈ ਅਕਾਲੀ ਦਲ ਚ, ਕੌਣ ਬਚਿਆ ਹੈ, ਤੁਹਾਨੂੰ ਕੀ ਲੱਗਦਾ?
ਜੀ ਜੇ ਜੇ ਉਮੀਦ ਆ, ਹਲੇ ਵੀ ਉਮੀਦ ਸੁਖਬੀਰ ਬਾਦਲ ਤੋਂ ਹੀ ਖੜੇ ਹੋਣ ਦੀ। ਜੇ ਪ੍ਰਧਾਨਗੀ ਛੱਡਤੀ ਨਾ ਜੀ, ਉਹ ਤੁਸੀਂ ਐਂ ਸਮਝ ਲਓ ਵੀ ਫਿਰ ਤਾਂ ਖੇਰੂ ਖੇਰੂ ਹੋ ਜੂ ਅਕਾਲੀ ਦਲ।
ਹੂੰ ਹੂੰ ਹੂੰ
ਠੀਕ ਹੈ ਜੀ, ਇਸ ਤਰ੍ਹਾਂ ਵੀ ਤੁਸੀਂ ਇਹਨਾਂ ਦਾ ਇੱਕ ਦੂਜੇ ਦੇ ਲੱਤਾਂ ਖਿੱਚਦੇ ਹੀ ਮਰ ਜਾਣਗੇ। ਐਟਲੀਸਟ ਸੁਖਬੀਰ ਬਾਦਲ ਜਿਹੜੀ ਪ੍ਰਧਾਨਗੀ ਕਰੀ ਜਾਂਦਾ, ਉਹ ਇਹ ਤਾਂ ਹੈ ਨਾ ਵੀ ਲੋਕਾਂ ਦੇ ਜ਼ਿਹਨ 'ਚ, ਵੋਟਰਾਂ ਦੇ ਜ਼ਿਹਨ 'ਚ ਇੱਕ akali dal ਤਾਂ ਹੈਗਾ ਵੀ ਮਾੜਾ ਮੋਟਾ ਯਾਰ ਜਿਹੜਾ ਮਾੜਾ ਮੋਟਾ ਸਾਡੇ ਨਾਲ ਖੜਦਾ ਇਹ ਕਰਦਾ, ਦੂਜਿਆਂ ਦੀ ਕ੍ਰੈਡੀਬਿਲਟੀ ਹੈ ਨਹੀਂ।
ਹੂੰ ਹੂੰ
ਦੂਜੀ ਤੁਸੀਂ ਦੱਸੋ ਕਿਹਨੂੰ ਬਣਾਓਗੇ?
ਹੂੰ
ਪ੍ਰੇਮ ਚੰਦੂ ਮਾਜਰਾ ਨੂੰ ਬਣਾਓਗੇ? ਪ੍ਰੇਮ ਚੰਦੂ ਮਾਜਰਾ ਜਦੋਂ ਉਹਨਾਂ ਨਾਲ ਹੁੰਦਾ ਸੀ, ਬਰਨਾਲਾ ਗੌਰਮੈਂਟ 'ਚ ਹੁੰਦਾ ਸੀ, ਕੀ ਦਰਬਾਰ ਸਾਹਿਬ 'ਚ ਪੁਲਿਸ ਦਾ ਅਟੈਕ ਨਹੀਂ ਹੋਇਆ? ਦੱਸੋ। ਕੀ ਤੁਸੀਂ ਢੀਂਡਸਾ ਸਾਹਿਬ ਨੂੰ ਬੁਲਾਓਗੇ? ਢੀਂਡਸਾ ਸਾਹਿਬ ਦੀ ਕੀ ਪ੍ਰਾਪਤੀ ਹੈ ਜੀ ਦੱਸੋ? ਕਦੇ ਸੁਖਬੀਰ ਬਾਦਲ ਨਾਲ, ਕਦੇ ਸੁਖਬੀਰ ਬਾਦਲ ਦੇ ਉਲਟ। ਕੀ ਬੀਬੀ ਜਗੀਰ ਕੌਰ ਨੂੰ ਬਣਾਓਗੇ?
ਹੂੰ ਉਹ ਤਾਂ ਹੁਣ ਬਾਗੀ ਹੋ ਚੁੱਕੇ, ਉਹ ਤਾਂ ਚਲੋ ਅਕਾਲੀ ਦਲ ਦੇ ਹੁਣ ਨਾਲ ਹੀ ਨਹੀਂ ਨੇ।
ਬੀਬੀ ਜਗੀਰ ਕੌਰ, ਠੀਕ ਹੈ। ਫਿਰ ਜਿਹੜੇ ਵਿਦਨ ਵਿਦਨ
harsimrat Kaur ਬਾਦਲ, bikram Singh majithia.
ਨਹੀਂ ਵੀ ਜੇ ਹਰਸਿਮਰਤ ਕੌਰ ਬਾਦਲ ਨੂੰ ਬਣਾਉਣਾ ਤਾਂ ਫਿਰ ਤਾਂ ਸੁਖਬੀਰ is good, ਫਿਰ ਤਾਂ ਘਰ 'ਚ ਹੀ ਰਹਿ ਗਈ ਪ੍ਰਧਾਨਗੀ।
ਹੂੰ
ਤੇ bikram majithia ਦਾ ਕੀ ਹੈ ਜੀ ਮੈਨੂੰ ਦੱਸੋ ਅਕਾਲੀ ਦਲ 'ਚ?
ਹੂੰ
ਕਿੱਦਣ ਉਹਨਾਂ ਦਾ ਪੁਰਖਾ ਕੋਈ ਜੇਲ੍ਹ ਗਿਆ ਜਾਂ ਕਿਸੇ ਮੋਰਚੇ 'ਚ ਗਿਆ? ਮੇਰੇ ਖਿਆਲ ਉਹਨਾਂ ਦੇ ਪੁਰਖੇ ਤਾਂ ਕਾਂਗਰਸ ਸੀਗੇ ਸ਼ਾਇਦ, ਜੇ ਮੈਂ ਗਲਤ ਨਹੀਂ ਤਾਂ।
ਹੂੰ ਹੂੰ ਹੂੰ
ਤੁਸੀਂ ਤੁਸੀਂ ਬੈਟਰ ਜਾਣਦੇ ਹੋ, ਮੇਰੇ ਕਈ ਵਾਰ ਮੇਰੀ ਇਨਫੋਰਮੇਸ਼ਨ ਗਲਤ ਹੋ ਸਕਦੀ ਆ। ਕੀ ਦੱਸੋ, ਕਿਉਂਕਿ ਉਹ ਸਾਲਾ ਹਰਸਿਮਰਤ ਦਾ ਭਾਈ ਆ, ਤਾਂ ਕਰਕੇ ਉਹ ਸੁਖਬੀਰ ਦਾ ਸਾਲਾ, ਇਸ ਕਰਕੇ ਉਹਨੂੰ ਸਾਰਾ ਮਾਨ ਸਤਿਕਾਰ ਮਿਲਿਆ ਪਾਰਟੀ ਦੇ ਵਿੱਚ, ਐਸੇ ਕਰਕੇ ਵਜ਼ੀਰੀ ਮਿਲੀ।
ਹੂੰ ਹੂੰ
ਦੱਸੋ ਤਾਂ ਸਹੀ ਉਹਦਾ ਕੀ ਕੰਟਰੀਬਿਊਸ਼ਨ ਹੈ ਜੀ ਮੈਨੂੰ ਦੱਸੋ।
ਯਾਨੀ ਅਕਾਲੀ ਦਲ ਚ ਕੋਈ ਸੁਖਬੀਰ ਬਾਦਲ ਦੀ ਜਗ੍ਹਾ ਪ੍ਰਧਾਨਗੀ ਲੈਣ ਦੇ ਕਾਬਿਲ ਨਹੀਂ ਹੈ, ਕੋਈ ਐਸਾ ਚਿਹਰਾ ਨਹੀਂ।
ਮੇਰੀ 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 ਸਮਝ ਦੇ ਮੇਰੀ ਸਮਝ ਦੇ ਮੁਤਾਬਕ ਐਜ਼ ਆਫ ਨਾਓ ਜਾਂ ਐਜ਼ ਆਫ ਟੂਡੇ ਜੇ ਮਾੜਾ ਮੋਟਾ ਬਚ ਸਕਦਾ ਅਕਾਲੀ ਦਲ ਤਾਂ ਇਹਦੀ ਕਮਾਂਡ ਹੇਠ ਹੀ ਬਚ ਸਕਦਾ, ਪ੍ਰੋਵਾਈਡਡ ਇਹ ਸਿਆਸੀ ਤੌਰ ਤੇ ਸਮਝਦਾਰ ਫੈਸਲੇ ਲੈਣੇ ਸ਼ੁਰੂ ਕਰੇ।
ਹੂੰ ਹੂੰ ਹੂੰ
ਰਾਜਨੀਤੀ ਜਿਹੜੀ ਹੈਗੀ ਆ ਓਨਾ ਚਿਰ ਹੀ ਚੱਲੂਗੀ ਤੁਹਾਡੀ ਜਿੰਨਾ ਚਿਰ ਤੁਸੀਂ ਲੋਕਾਂ ਦੇ ਵਿੱਚ ਜਿਉਂਦੇ ਰਹੋਗੇ। ਜਦੋਂ ਤੁਸੀਂ ਇਹੋ ਜਿਹੇ ਫੈਸਲਾ, ਤੁਸੀਂ ਲੋਕਾਂ ਤੋਂ ਤਾਂ ਪਰੇ ਹੋਈ ਜਾਂਦੇ ਹੋ। ਤੁਸੀਂ ਦੇਖੋ ਨਾ, ਮੇਰੀ ਗੱਲ ਸੁਣੋ, ਸਤਾਰਾਂ ਸਾਲ ਪਿੱਛੋਂ ਬਾਦਲ ਸਾਹਿਬ ਨੇ ਸਰਕਾਰ ਬਣਾਈ, ਸਤਾਨਵੇਂ ਜਦੋਂ ਸਰਕਾਰ ਬਣਾਈ, ਠੀਕ ਹੈ ਜੀ, ਇਹ ਸਤਾਰਾਂ ਦਿਨਾਂ 'ਚ ਖਤਮ ਕਰਤਾ ਇਹਨੇ ਅਕਾਲੀ ਦਲ।
ਹੂੰ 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 ਹੂੰ
ਐਡੀ ਵੀ ਗੱਲ ਨਹੀਂ ਸੀ ਕਿ ਅਕਾਲੀ ਦਲ ਇੰਨੀ ਜਲਦੀ ਖਤਮ ਹੋ ਜਾਂਦਾ, ਇਹਨਾਂ ਦੇ ਕਰਕੇ ਹੋਇਆ, ਲੋਕਾਂ ਨੇ ਨਹੀਂ ਖਤਮ ਕੀਤਾ, ਤਾਂ ਵੀ ਨੌ ਪਰਸੈਂਟ ਵੋਟ ਪਈ ਆ।
ਹੂੰ
ਇਹਦਾ ਲੋਕਾਂ ਦੇ ਜ਼ਿਹਨ 'ਚ ਹੈ ਤਾਂ ਹੈ ਨਾ ਮਾੜਾ ਮੋਟਾ ਅਕਾਲੀ ਦਲ, ਇੱਕ ਸੀਟ ਜਿੱਤ ਗਏ, ਪੰਤਾਲੀ ਹਜ਼ਾਰ ਤੇ ਜਿੱਤ ਗਏ।
ਠੀਕ ਹੈ।
ਹੂੰ ਤੇ ਅਗਰ ਕੀ ਲੱਗਦਾ ਹੈ, ਹੁਣ ਜ਼ਿਮਨੀ ਚੋਣ ਵੀ ਆ ਰਹੀ ਹੈ, ਬਾਈ ਇਲੈਕਸ਼ਨ ਨੂੰ ਲੈ ਕੇ ਅਕਾਲੀ ਦਲ ਕਾਫੀ ਸਰਗਰਮੀ ਵਿਖਾ ਰਹੀ ਹੈ।
ਪਰ
ਅਗਰ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਜ਼ਿਮਨੀ ਚੋਣ ਲੜਦੇ ਨੇ, ਕੁਝ ਇੱਕ ਪੋਜ਼ਿਟਿਵ ਮੈਸੇਜ ਜਾਊਗਾ ਜਾਂ ਤੇ ਕੀ ਉਹਨਾਂ ਦੇ ਜਿੱਤਣ ਦੇ ਆਸਾਰ ਹੋਣਗੇ?
ਜੀ ਦੇਖੋ ਜੀ, ਮੈਂ ਇਹਦੇ ਬਾਰੇ ਮੇਰੇ ਨਿੱਜੀ ਵਿਚਾਰ ਨੇ, ਮੈਂ ਗਲਤ ਵੀ ਹੋ ਸਕਦਾ, ਟਰੋਲ ਆਰਮੀ ਮੇਰੇ ਮਗਰ ਵੀ ਪੈ ਸਕਦੀ ਆ।
ਹੂੰ
ਪਹਿਲੀ ਗੱਲ ਤਾਂ ਸੁਖਬੀਰ ਬਾਦਲ ਨੂੰ ਲੜਨਾ ਹੀ ਨਹੀਂ ਚਾਹੀਦਾ ਜਿੰਨਾ ਚਿਰ ਅਕਾਲੀ ਦਲ ਤਕੜਾ ਨਹੀਂ ਹੁੰਦਾ।
ਹੂੰ
ਜੇ ਪ੍ਰਧਾਨ ਫੇਰ ਹਾਰ ਗਿਆ ਤਾਂ ਇਹਦੇ ਪੈਰ ਉਖੜ ਜਾਣਗੇ, ਇਹਦੇ ਅਗੇਂਸਟ ਜਿਹੜੇ ਅਟੈਕ ਹੋ ਰਹੇ ਨੇ ਇਹਦੀ ਪ੍ਰਧਾਨਗੀ ਨੂੰ ਲੈਣ ਪਿੱਛੇ ਵੀ ਹੋਵੇ, ਉਹ ਹੋਰ ਵੱਧ ਜਾਣਗੇ।
ਹੂੰ
ਇੱਕ ਗੱਲ।
ਹੂੰ ਹੂੰ
ਦੂਜੀ ਗੱਲ, ਜਿੰਨਾ ਕਿ ਮੈਂ ਸਿਆਸੀ ਸਮਝ ਜਾਣਦਾ, ਸੁਖਬੀਰ ਦਾ ਜਿੱਤਣਾ ਗਿੱਦੜਬਾਹੇ ਤੋਂ ਨਾਮੁਮਕਿਨ ਆ।
ਹੂੰ ਹੂੰ
ਬਾਕੀ ਰਾਜਨੀਤੀ ਦੇ ਵਿੱਚ ਤੁਹਾਡੀ ਭਵਿੱਖਬਾਣੀ ਦਾ ਕੋਈ ਮਾਇਨਾ ਨਹੀਂ ਹੁੰਦਾ। ਰਾਤੋਂ ਰਾਤ ਫਲਿਕਰਿੰਗ ਆਫ ਆਈ ਦੇ ਵਿੱਚ ਤੁਹਾਡੀ ਸਿਆਸਤ ਬਦਲ ਜਾਂਦੀ ਆ। ਰਾਤ ਨੂੰ ਜਿੱਤ ਕੇ ਸੌਂਦਾ ਬੰਦਾ ਤੇ ਸਵੇਰ ਨੂੰ ਜਦੋਂ ਵੋਟਾਂ ਪੈਂਦੀਆਂ ਤਾਂ ਬੰਦਾ ਬਹੁਤ ਬੁਰੀ ਤਰ੍ਹਾਂ ਹਾਰ ਜਾਂਦਾ।
ਹੂੰ
ਇਸ ਕਰਕੇ ਮੇਰੇ ਹਿਸਾਬ ਨਾਲ ਸੁਖਬੀਰ ਨਹੀਂ ਜਿੱਤਣਾ, ਇਹ ਅਕਾਲੀ ਦਲ ਜਿੱਤ ਹੀ ਨਹੀਂ ਸਕਦਾ ਹੁਣ ਇਸ ਸੀਟ ਤੋਂ।
ਹੂੰ
ਇੱਕੋ ਹੀ ਬੈਸਟ ਬੈਟ ਸੀ ਇਹਨਾਂ ਕੋਲੇ, ਡਿੰਪੀ ਢਿੱਲੋਂ, ਉਹ ਜਿੱਤ ਸਕਦਾ ਸੀ।
ਹੂੰ ਹੂੰ
ਉਹਦੀ ਲੋਕਾਂ 'ਚ ਸਿੱਖੀ ਸੇਵਕੀ ਵੀ ਹੈਗੀ ਆ, ਲੋਕਾਂ ਦੇ ਕੰਮ ਧੰਦੇ ਵੀ ਕਰਦਾ, ਠੀਕ ਹੈ, ਪੁਰਾਣਾ ਖਾਨਦਾਨੀ ਪਰਿਵਾਰ ਆ ਉਹ, ਲੋਕਾਂ ਦੇ ਵਿੱਚ ਉਹਦੀ ਇੱਜ਼ਤ ਵੀ ਸੀ।
ਹੂੰ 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 ਹੂੰ
ਪਰ ਮੈਨੂੰ ਨਹੀਂ,
ਤੇ ਤੁਹਾਨੂੰ ਲੱਗਦਾ ਕਿ ਡਿੰਪੀ ਢਿੱਲੋਂ ਨੂੰ ਉਮੀਦਵਾਰ ਐਲਾਨ ਦੇ ਤਾਂ ਅਕਾਲੀ ਦਲ ਦੇ ਜਿੱਤਣ ਦੇ ਆਸਾਰ ਸੀ?
ਬਿਲਕੁਲ ਬਹੁਤ ਜ਼ਿਆਦਾ ਅਸਰ ਸੀਗੇ।
ਅਗਰ ਸਾਹਮਣੇ ਤਗੜੇ ਉਮੀਦਵਾਰ ਹੁੰਦੇ ਫਿਰ ਵੀ?
ਵੱਧ ਤੋਂ ਵੱਧ ਰਾਜੇ ਵੜਿੰਗ ਦੀ ਘਰ ਵਾਲੀ ਨੇ ਆਉਣਾ ਸੀਗਾ, ਅੰਮ੍ਰਿਤਾ ਵੜਿੰਗ ਪਿੱਛੇ ਰਾਜਾ ਵੜਿੰਗ ਭੱਜਿਆ ਫਿਰਦਾ।
ਹੂੰ
ਔਰ ਕਾਂਗਰਸ ਵੀ ਪਰਿਵਾਰ ਤੋਂ ਬਾਅਦ ਤਾਂ ਕੋਈ ਨਹੀਂ ਦਿੰਦਾ ਉਹਨਾਂ ਨੂੰ।
ਹੂੰ ਹੂੰ ਹੂੰ
ਉਹੀ ਮੇਰੇ ਹਿਸਾਬ ਨਾਲ ਤਾਂ ਉਹੀ ਸੀਗੇ ਉਹਨਾਂ ਦੀ ਮੀਟਿੰਗਾਂ ਮੂਟਿੰਗਾਂ ਜਿਵੇਂ ਰਾਜੇ ਵੜਿੰਗ ਨੇ ਪਿੱਛੇ ਜੇ ਕੀਤੀਆਂ, ਠੀਕ ਹੈ।
ਹੂੰ
ਤੇ ਡਿੰਪੀ ਢਿੱਲੋਂ ਲੋਕਾਂ ਦਾ ਪਰਖਿਆ ਪਿਆ, ਠੀਕ ਹੈ, ਲੋਕਾਂ ਨਾਲ ਕਨੈਕਟੀਵਿਟੀ ਆ।
ਹੂੰ ਹੂੰ
ਖੈਰ ਅੰਮ੍ਰਿਤਾ ਵੜਿੰਗ ਦੀ ਵੀ ਕਨੈਕਟੀਵਿਟੀ ਆ, ਪਰ ਡਿੰਪੀ ਢਿੱਲੋਂ ਦੀ ਕਨੈਕਟੀਵਿਟੀ ਕਿਸੇ ਹੋਰ ਹਿਸਾਬ ਦੀ ਆ। ਇਸ ਕਰਕੇ ਇੱਕ ਡਿੰਪੀ ਢਿੱਲੋਂ ਦੇ ਬਹੁਤ ਜ਼ਿਆਦਾ ਚਾਂਸ ਸੀਗੇ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਚੰਦਰ ਪ੍ਰਕਾਸ਼ ਜੀ ਗੱਲਬਾਤ ਕਰਨ ਦੇ ਲਈ। ਸੋ ਅਕਾਲੀ ਦਲ ਦੇ ਹਾਲਾਤਾਂ ਤੇ ਗੱਲ ਕੀਤੀ ਹੈ ਕਿ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਅਕਾਲੀ ਦਲ ਲਗਾਤਾਰ ਨਿਘਾਰ ਵੱਲ ਚੱਲ ਰਿਹਾ ਹੈ ਤੇ ਹੁਣ ਡਿੰਪੀ ਢਿੱਲੋਂ ਵੀ ਸੁਖਬੀਰ ਬਾਦਲ ਦਾ ਸਾਥ ਛੱਡ ਚੁੱਕੇ ਨੇ। ਗਿੱਦੜਬਾਹਾ ਦੀ ਜ਼ਿਮਨੀ ਚੋਣ ਹੈ, ਅਕਾਲੀ ਦਲ ਦੇ ਅੱਗੇ ਚੁਣੌਤੀਆਂ ਦੀ ਭਰਮਾਰ ਹੈ। ਦੇਖਣਾ ਹੋਵੇਗਾ ਕਿ ਅਕਾਲੀ ਦਲ ਇਸ ਚੋਂ ਕਿਵੇਂ ਉੱਭਰਦਾ ਹੈ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।